आपने मुझे जीरो our में बोलने का मौका दिया chairman sir. Sir, Wagah border trade जो बहुत पुराना अमृतसर से साथ लगता है, पाकिस्तान के साथ इंपोर्ट एक्सपोर्ट का काम था, लेकिन बालाकोट अटैक के बाद 200% कस्टम ड्यूटी लगाने के बाद उसको बंद कर दिया गया, जो वायबल नहीं रहा। सर, ये पुरातन ट्रेड है क्योंकि हमारा सामाजिक तौर पर और ऐतिहासिक तौर पर सभ्याचार एक है और हमारे जो इंपोर्ट है, इंपोर्ट के लिए कम से 500 ट्रक डेली आते थे सर। लेकिन बालाकोट अटैक के बाद उसको बंद कर दिया गया। 10,000 लोग बेरोजगार हो गए। एक तरफ तो हम इंडस्ट्री लगाने की बात करते हैं, रोजगार देने की बात करते हैं सर, लेकिन जो रोजगार था वो बंद कर दिया गया। करीब सर जब व्यापार जब बंद हुआ, बहुत कुल्ली और बहुत ट्रक वाले, बहुत जो वर्कशॉप वाले सब बेरोजगार हो गए। मेरी सरकार से दरखास्त है, वाघा बॉर्डर ट्रेड दोबारा शुरू करना चाहिए। सर, आईसीबी बनी है 120 एकड़ में, 13 अप्रैल 2012 को उद्घाटन हुआ, क्योंकि सर अमृतसर और लाहौर का पुरातन रिश्ता है, ये व्यापार के केंद्र रहे हैं। तो अफगानिस्तान तक और यूएई तक व्यापार यहाँ से होता था। बंगाल और कलकत्ता के बीच जो रोड बनी है शेरशाह सूरी मार्ग, यह दर्शाती है कि पुरातन ये एक इकोनॉमी की रीढ़ की हड्डी थी, लेकिन सर सरकार ने इसको बंद कर दिया गया। 1965 और 1971 में भी जंग हुई, लेकिन ये व्यापार बंद नहीं हुए सर, उसके बाद भी शुरू हुए। मेरी सरकार से दरखास्त है सर, प्लीज, हम बॉर्डर डिस्ट्रिक्ट के ऊपर बैठे हुए लोग हैं, रोजगार चाहिए, इंडस्ट्री हमारे पास है नहीं, और ये रोजगार जो वाघा बॉर्डर ट्रेड है इसको शुरू किया जाए और सरकार इसके ऊपर संज्ञान ले।
Okay.
10,000 लोगों के रोजगार का काम sir जरूरत है सर।
Shrimati Rachna Banerjee
मेरी सरकार।
to start.
ਜੀ ਜੰਡਿਆਲਾ ਸਾਹਿਬ, ਐਮਪੀ ਗੁਰਜੀਤ ਸਿੰਘ ਔਜਲਾ ਅਕਸਰ ਹੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਂਦੇ ਰਹਿੰਦੇ ਨੇ ਤੇ ਹੁਣ ਵੀ ਆਵਾਜ਼ ਉਠਾਈ ਆ ਵਪਾਰ ਨੂੰ ਲੈ ਕੇ, ਤੁਹਾਡਾ ਇਸ ਤੇ ਕੀ ਕਹਿਣਾ?
ਬਿਲਕੁਲ ਜੀ, ਸਰਦਾਰ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਦੇ ਤੀਸਰੀ ਵਾਰ ਐਮਪੀ ਚੁਣੇ ਗਏ ਨੇ ਔਰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜੀ ਆਵਾਜ਼ ਰੱਖੀ ਆ, ਅੰਮ੍ਰਿਤਸਰ ਦੀ ਆਵਾਜ਼ ਨਹੀਂ, ਪੂਰੇ ਮਾਝੇ ਦੀ ਆਵਾਜ਼ ਰੱਖੀ ਆ ਔਰ ਬਹੁਤ ਜ਼ਰੂਰਤ ਹੈ ਅੱਜ। ਤੁਸੀਂ ਦੇਖੋ ਸਬਜ਼ੀਆਂ ਦੇ ਰੇਟ ਕਿੰਨੇ ਵੱਧਦੇ ਜਾ ਰਹੇ ਆ। ਵਪਾਰ ਵਾਹਗਾ ਬਾਰਡਰ ਤੋਂ ਜਿਹੜਾ ਵਪਾਰ ਹੁੰਦਾ ਸੀ ਉਦੋਂ ਕੀਮਤਾਂ ਘੱਟ ਜਾਂਦੀਆਂ ਸੀ। ਕਿੰਨੇ ਲੋਕਾਂ ਦਾ ਉਹਨਾਂ ਦੱਸਿਆ ਕਿ 10,000 ਦੇ ਕਰੀਬ ਲੋਕਾਂ ਦਾ ਰੁਜ਼ਗਾਰ ਚਲਿਆ ਗਿਆ। ਅੱਜ ਜੇਕਰ ਵਪਾਰ ਖੁੱਲ੍ਹਦਾ ਵਾ ਤੇ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਉਹਦੇ ਨਾਲ ਹੱਲ ਹੋ ਜਾਂਦਾ ਔਰ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲ ਸਕਦਾ ਉਹਦੇ ਨਾਲ। ਅੱਜ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਵਾ, ਉਹਦਾ ਹੱਲ ਹੋ ਸਕਦਾ ਔਰ ਬਹੁਤ ਸਹੀ ਸਮੇਂ 'ਤੇ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਇਸ ਮੰਗ ਨੂੰ ਚੁੱਕਿਆ ਵਾ ਔਰ ਮੈਂ ਆਸ ਵੀ ਕਰਦਾ ਕਿ ਔਜਲਾ ਸਾਹਿਬ ਨੇ ਜਿੱਥੇ ਇਸ ਮੰਗ ਨੂੰ ਚੁੱਕਿਆ ਹੀ ਨਹੀਂ, ਉਹ ਇਸ ਮਸਲੇ ਦਾ ਹੱਲ ਵੀ ਕਰਾਉਣਗੇ ਔਰ ਆਖਰੀ ਸਾਹ ਤੱਕ ਲੜ ਕੇ ਜਿਹੜਾ ਵਾ ਇਹ ਬਾਰਡਰ ਖੁਲ੍ਹਾਉਣ ਦੇ ਲਈ ਜਿਹੜਾ ਉਹ ਸੰਘਰਸ਼ ਕਰਨਗੇ ਔਰ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਵਾ ਇਹ ਬਾਰਡਰ ਖੁੱਲ੍ਹੇਗਾ ਤੇ ਔਰ ਵਪਾਰ ਜਿਹੜਾ ਉਹ ਵਧੇਗਾ। ਉਹਦੇ ਨਾਲ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਔਰ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਜਿਹੜੇ ਵਰਗ ਨੇ, ਵਪਾਰੀ ਵਰਗ ਆ, ਉਹਨਾਂ ਨੂੰ ਜਿਹੜਾ ਇਹਦਾ ਜਿਹੜਾ ਲਾਹਾ ਮਿਲੂਗਾ।
ਕੋਈ ਸਾਨੂੰ ਜੀ ਅਕਸਰ ਹੀ ਦੇਖਿਆ ਜਾਂਦਾ, ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ ਮਹਿੰਗੀਆਂ ਹੋ ਜਾਂਦੀਆਂ ਨੇ ਜਦੋਂ ਗਰਮੀ ਆਉਂਦੀ ਹੈ ਜਾਂ ਸਰਦੀ ਆਉਂਦੀ ਹੈ। ਵਪਾਰ ਖੁੱਲ੍ਹਣ ਨਾਲ ਕਿੰਨਾ ਕੁ ਲੋਕਾਂ ਨੂੰ ਜਿਹੜਾ ਸੰਤੁਸ਼ਟੀ ਮਿਲੇਗੀ, ਕਿੰਨਾ ਕੁ ਸਾਹ ਮਿਲੇਗਾ?
ਬਿਲਕੁਲ ਜੀ, ਅੱਜ ਦੇਖੋ ਤੁਸੀਂ ਪਿਆਜ਼ ਦਾ ਕਿੰਨਾ ਮਤਲਬ ਰੇਟ ਵੱਧ ਗਿਆ, ਆਲੂਆਂ ਦਾ ਕਿੰਨਾ, ਹਰ ਇੱਕ ਸਬਜ਼ੀ ਦਾ ਜਿਹੜਾ 100-100 ਰੁਪਏ ਕਿਲੋ ਪਹੁੰਚ ਗਈ ਆ। ਉਹ ਜਿਹੜਾ ਕੀਮਤਾਂ ਉਹਦੀਆਂ ਆਟੋਮੈਟਿਕ ਹੀ ਘੱਟ ਜਾਣਗੀਆਂ। ਕੁਛ ਚੀਜ਼ਾਂ ਅਸੀਂ ਜਿਹੜੀਆਂ ਉੱਧਰ ਜ਼ਰੂਰਤਾਂ ਉਹ ਭੇਜ ਸਕਦੇ ਹਾਂ, ਉੱਧਰੋਂ ਕੁਛ ਚੀਜ਼ ਦੀ ਜ਼ਰੂਰਤ ਹੈ ਇੱਧਰ ਆ ਸਕਦੀਆਂ ਜਿਹੜੀਆਂ। ਬਹੁਤ ਸਾਰਾ ਵਪਾਰ ਦਾ ਜਿਹੜਾ ਲਾਹਾ ਮਿਲੇਗਾ ਇੱਥੋਂ ਦੇ ਲੋਕਾਂ ਨੂੰ ਔਰ ਜਿਹੜੀਆਂ ਕੀਮਤਾਂ ਜਿਹੜੀਆਂ ਉਹ ਘਟਣਗੀਆਂ।